ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਜੇਕਰ ਤੁਸੀਂ ਕੁਝ ਸਕਿੰਟਾਂ ਦੇ ਲਈ ਆਪਣਾ ਸਮਾਨ ਛੱਡ ਕੇ ਦੁਕਾਨ ਦੇ ਅੰਦਰ ਜਾ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਇਹ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ, ਜੋ ਕਿ nabha ਸ਼ਹਿਰ ਦੀਆਂ ਨੇ। ਜੋ ਇੱਕ ਰੇਹੜੀ ਚਾਲਕ ਦੁਕਾਨ ਤੋਂ ਪੰਦਰਾਂ ਥੈਲੇ ਚੀਨੀ ਦੇ ਦੇ ਕੇ ਦੁਕਾਨ ਤੇ ਛੱਡਣ ਗਿਆ ਤਾਂ ਇੱਕ ਤਾਂ ਇੱਕ ਥੈਲਾ ਉਸਦੇ ਵੱਲੋਂ ਦੁਕਾਨ ਦੇ ਅੰਦਰ ਲਾਹਿਆ ਜਾ ਰਿਹਾ ਸੀ। ਤਾਂ ਜਦੋਂ ਬਾਰਾਂ ਥੈਲੇ ਰੇਹੜੀ ਚਾਲਕ ਦੇ ਵੱਲੋਂ ਦੁਕਾਨ ਦੇ ਅੰਦਰ ਲਾ ਦਿੱਤੇ ਗਏ ਤਾਂ ਉਹਨੇ ਜਦੋਂ ਪਿੱਛੇ ਤਿੰਨ ਥੈਲੇ ਵੇਖੇ ਤਾਂ ਉਸ ਦੇ ਵਿੱਚ ਦੋ ਹੀ ਥੈਲੇ ਚੀਨੀ ਦੇ ਰੇਹੜੀ ਦੇ ਵਿੱਚ ਸਨ। ਜਦੋਂ ਹੀ ਇੱਕ ਥੈਲਾ ਉਸ ਦੇ ਵਿੱਚੋਂ ਘਟ ਗਿਆ ਤਾਂ ਰੇਹੜੀ ਚਾਲਕ ਦੇ ਵੀ ਹੋਸ਼ ਉੱਡ ਗਏ, ਇੱਕ ਥੈਲਾ ਕਿੱਥੇ ਗਿਆ? ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਪਤਾ ਲੱਗਾ ਕਿ ਦੋ ਮੋਟਰਸਾਈਕਲ ਸਵਾਰ ਚੋਰਾਂ ਦੇ ਵੱਲੋਂ ਪੰਜਾਹ ਕਿਲੋ ਚੀਨੀ ਦਾ ਥੈਲਾ ਚੋਰੀ ਕੀਤਾ ਗਿਆ ਅਤੇ ਰਫੂ ਚੱਕਰ ਹੋਏ ਨੇ।
ਮੇਰਾ ਆਪਣਾ ਰੇਹੜੀ ਵਾਲਾ ਪੰਦਰਾਂ ਕੱਟੇ ਚੀਨੀ ਦੇ ਲੈ ਕੇ ਗਿਆ ਸੀ ਸਰਕੂਲਰ ਰੋਡ 'ਤੇ। ਉੱਥੇ ਉਹ ਦੁਕਾਨਦਾਰ ਦੇ ਚੀਨੀ ਉਤਾਰ ਰਿਹਾ ਸੀਗਾ। ਉਤਾਰਦੇ ਉਤਾਰਦੇ ਆਪਣੇ ਪਿੱਛੋਂ ਦੋ ਮਤਲਬ ਬੰਦੇ ਆਏ ਆਪਣੇ ਮੋਟਰਸਾਈਕਲ 'ਤੇ ਅਤੇ ਕੱਟਾ ਉਹ ਚੱਕ ਕੇ ਲੈ ਗਏ ਜੀ।
ਹੂੰ ਕਿੰਨੇ ਦਾ ਸੀ ਕੱਟਾ?
ਕੱਟਾ ਇੱਕੀ ਸੌ ਦਸ ਕੁ ਰੁਪਏ ਦਾ ਕੱਟਾ ਜੀ,
ਅਹ ਕਿੰਨੇ ਕੱਟੇ ਲੈ ਗਏ?
ਇੱਕ ਕੱਟਾ ਜੀ।
ਤੁਹਾਡਾ ਲੇਬਰ ਵਾਲਾ ਕਿੱਥੇ ਗਿਆ ਸੀ ਤਾਰ?
ਲੇਬਰ ਵਾਲਾ ਕੱਟਾ ਲੈ ਕੇ ਅੰਦਰ ਉਹ ਅਗਲੇ ਦੇ ਗੋਡਾਊਨ 'ਚ ਮਾਲ ਉਤਾਰ ਰਿਹਾ ਸੀਗਾ ਜੀ
ਹੂੰ ਕਾਹਦੇ ਤੇ ਸੀ ਬੰਦੇ ਜਿਹੜੇ ਆਏ?
ਮੋਟਰਸਾਈਕਲ 'ਤੇ ਜੀ।
ਕੋਈ ਸੀਸੀਟੀਵੀ ਵੀ ਆਈ ਸਾਹਮਣੇ?
ਸੀ ਸੀ ਟੀ ਵੀ ਆ ਰਹੀ ਹੈ ਜੀ, ਉਹਦੇ ਵਿੱਚ ਬੈਕ ਸਾਈਡ ਤੇ ਨੰਬਰ ਪਲੇਟ ਕੋਈ ਲੱਗੀ ਆ ਨਹੀਂ ਰਹੀ ਜੀ। ਜੇ ਫਰੰਟ ਵਿੱਚ ਸਿਰਫ ਪੀ ਵੀ ਗਿਆਰਾਂ ਨੰਬਰ ਆ ਰਿਹਾ ਜੀ, ਹੋਰ ਕੋਈ ਨੰਬਰ ਆ ਨਹੀਂ ਰਿਹਾ।
ਤੁਸੀਂ ਕੀ ਮੰਗ ਕਰਦੇ ਹੋ ਜਿਹੜੀਆਂ ਚੋਰੀਆਂ ਦਿਨੋਂ ਦਿਨ ਹੋ ਰਹੀਆਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਇਹਤੇ ਮਤਲਬ ਗੌਰ ਕੀਤਾ ਜਾਵੇ ਅਤੇ ਆਪਣੇ ਸ਼ਹਿਰ ਵਾਸੀ ਸੁਰੱਖਿਅਤ ਹੋ ਸਕਣ ਜੀ।
ਹੂੰ
ਉਸ ਦੇ ਵਿੱਚ ਤਾਂ ਇਹੀ ਆ ਰਿਹਾ ਜੀ, ਇੱਕ ਬੰਦਾ ਪਹਿਲਾਂ ਆਉਂਦਾ ਮੋਟਰਸਾਈਕਲ 'ਤੇ, ਦੋਨੋਂ ਜਣੇ ਅੱਗੇ ਜਾ ਕੇ ਪਹਿਲਾਂ ਦੇਖਦੇ ਨੇ ਕੋਈ ਹੈ ਤਾਂ ਨਹੀਂ, ਫਿਰ ਵਾਪਸ ਮੁੜ ਕੇ ਆਉਂਦੇ ਨੇ, ਕੱਟਾ ਚੱਕ ਕੇ ਨਾਲ ਦੀ ਨਾਲ ਫਰਾਰ ਹੋ ਜਾਂਦੇ ਨੇ।
ਮੋਟਰਸਾਈਕਲ 'ਤੇ ਨੰਬਰ ਹੈਗਾ ਸੀ?
ਨਹੀਂ, number back side C C T V 'ਚ ਬੈਕ ਸਾਈਡ ਜੋ ਆ ਰਿਹਾ ਪਲੇਟ ਲੱਗੀ ਨਹੀਂ ਹੋਈ ਜੀ। ਜਿਹੜੀ ਫਰੰਟ ਵਾਲੀ ਹੈ ਸਿਰਫ ਉਹਤੇ ਪੀ ਵੀ ਗਿਆਰਾਂ ਨੰਬਰ ਹੀ ਸ਼ੋਅ ਕਰ ਰਿਹਾ, ਹੋਰ ਕੋਈ ਆ ਨਹੀਂ ਰਿਹਾ ਜ਼ਿਆਦਾ।
ਕਿਸ ਤਰ੍ਹਾਂ ਦਾ ਹੁਲੀਆ ਜਿਵੇਂ ਦੇਖਿਆ ਸੀਸੀਟੀਵੀ 'ਚ?
ਦੇਖਣ ਨੂੰ ਤਾਂ ਇਹੀ ਲੱਗ ਰਿਹਾ ਨੇ ਜੀ, ਬਸ ਪ੍ਰੋਫੈਸ਼ਨਲ ਨਹੀਂ ਇਸ ਕੰਮ ਦੇ ਜੀ।
ਹੂੰ ਤੁਸੀਂ ਇਹ ਚੀਨੀ ਦੇ ਕੱਟੇ ਕਿੱਥੇ ਲੈ ਕੇ ਜਾ ਰਹੇ ਸੀ ਤੇ ਕੀ ਹੋਇਆ ਉੱਥੇ?
ਅਸੀਂ ਐਵੇਂ ਸਾਢੇ ਕੁ ਦਸ ਵਜੇ ਟਾਈਮ ਸੀ, ਅਸੀਂ ਸਰਕੂਲਰ ਰੋਡ 'ਤੇ ਗਏ ਸੀ ਚੀਨੀ ਲੈ ਕੇ ਪੰਦਰਾਂ ਗੱਟੇ।
ਹੂੰ
ਬਸ ਉੱਥੇ ਜਾ ਕੇ ਲਾਉਣ ਲੱਗੇ ਸੀ ਅਤੇ ਉੱਥੇ ਕੀ ਕਹਿੰਦੇ ਨੇ ਲਾ ਕੇ ਅੰਦਰ ਮੈਂ ਕੱਟੇ ਰੇਹੜੀ 'ਚ ਹੈਗੇ ਸੀ ਬਚੇ, ਮੈਂ ਅੰਦਰ ਗਿਆ ਹੋਇਆ ਸੀ। ਬਸ ਇੰਨੇ 'ਚ ਮੁੜ ਕੇ ਆਇਆ ਕਿ ਇੱਕ ਕੱਟਾ ਗਾਇਬ ਹੋ ਗਿਆ।
ਤੁਸੀਂ ਕੀ ਦੇਖਿਆ ਆ ਕੇ ਫਿਰ?
ਅਸੀਂ ਦੇਖਿਆ ਕਿ ਜਿੰਨੇ ਕੱਟੇ ਮੈਂ ਛੱਡ ਕੇ ਗਿਆ ਸੀ, ਉਹਦੇ ਇੱਕ ਕੱਟਾ ਘੱਟ ਹੈ ਜੀ।
ਹੂੰ ਚੋਰ ਕਾਹਦੇ ਤੇ ਆਏ ਸੀਗੇ?
ਉਹ ਤਾਂ ਮੋਟਰਸਾਈਕਲ 'ਤੇ ਹੀ ਸੀ ਜੀ,
ਹੂੰ ਕਿੰਨੇ ਜਣੇ ਸੀ?
ਦੋ ਬੰਦੇ ਸੀ ਜੀ।
ਤੁਹਾਡਾ ਪਿੱਛਾ ਵੀ ਕਰ ਰਹੇ ਸੀ ਪਹਿਲਾਂ?
ਨਾ, ਪਿੱਛੇ ਮੈਂ ਦੇਖਿਆ ਆਸੇ ਪਹਿਲਾਂ ਕੋਈ ਨਹੀਂ ਸੀ ਉੱਥੇ, ਸਿੱਧੇ ਉਹ ਆਏ ਨੇ ਰੋਡ ਤੋਂ, ਬਸ ਥੋੜ੍ਹਾ ਮੋਟਰਸਾਈਕਲ ਅੱਗੇ ਲੈ ਗਏ ਨੇ, ਉਹ ਤੋਂ ਬਾਅਦ ਬੈਗ ਆਏ ਨੇ। ਬਸ ਇੱਕ ਬੰਦਾ ਪਹਿਲਾਂ ਉਤਰ ਗਿਆ, ਇੱਕ ਮੋਟਰਸਾਈਕਲ ਲੈ ਕੇ ਗਿਆ।
ਤੁਹਾਨੂੰ ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ, ਕੱਲ੍ਹ ਕੁਛ ਕਰ ਦਿੰਦੇ।
ਉਹ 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 ਤਾਂ ਹੈ ਜੀ, ਇਹਦਾ ਜਾਂਦੇ ਜਾਂਦੇ ਖੋਹ ਲੈਂਦੇ ਰਸਤੇ 'ਚ ਜੀ।
ਹੂੰ।